ਕੀ ਅਮਰੀਕਾ ਦੇ ਵਿੱਚ ਗੋਲਡੀ ਬਰਾੜ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ? ਜੋ ਖਬਰ ਸਾਹਮਣੇ ਆ ਰਹੀ ਹੈ, ਅਮਰੀਕਾ ਦੇ ਫ੍ਰਿਜ਼ਨੋ ਤੋਂ ਸਾਹਮਣੇ ਆ ਰਹੀ ਹੈ, ਜਿਸ ਦੇ ਵਿੱਚ ਹੁਣ ਇਹ ਅੰਦਾਜ਼ੇ ਲਾਏ ਜਾ ਰਹੇ ਨੇ ਕਿ ਅਮਰੀਕਾ ਦੀ ਧਰਤੀ ਉੱਤੇ ਗੋਲਡੀ ਬਰਾੜ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਕੈਲੀਫੋਰਨੀਆ ਫ੍ਰਿਜ਼ਨੋ ਦੇ ਵਿੱਚ ਇਹ ਸਾਰਾ ਵਾਕਿਆ ਵਾਪਰਿਆ, ਜਿੱਥੇ ਦੋ ਲੋਕਾਂ ਦੇ ਗੋਲੀਆਂ ਲੱਗੀਆਂ ਨੇ। ਹੁਣ ਇਹ ਕਿਹਾ ਜਾ ਰਿਹਾ ਹੈ ਕਿ ਪੀੜਤ ਦੋ ਵਿਅਕਤੀਆਂ ਦੇ ਵਿੱਚੋਂ ਇੱਕ ਗੋਲਡੀ ਬਰਾੜ ਹੋ ਸਕਦਾ ਹੈ। ਹਾਲਾਂਕਿ ਇਸ ਗੱਲ ਦੀ ਨਿਰਧਾਰਤ ਪੁਸ਼ਟੀ ਨਹੀਂ ਕੀਤੀ ਗਈ। ਗੋਲਡੀ ਬਰਾੜ ਪਹਿਲਾਂ ਕੈਨੇਡਾ ਦੱਸਿਆ ਜਾ ਰਿਹਾ ਸੀ, ਹਾਲ ਹੀ ਦੇ ਵਿੱਚ ਅਮਰੀਕਾ ਚਲ ਜਾਂਦਾ, ਇਹਦੇ ਬਾਰੇ ਖਬਰਾਂ ਸਾਹਮਣੇ ਆਉਂਦੀਆਂ ਨੇ। ਔਰ ਫਿਲਹਾਲ ਹੁਣ ਜੋ ਗੱਲ ਸਾਹਮਣੇ ਆ ਰਹੀ ਹੈ, ਉਸ ਦੇ ਵਿੱਚ ਇਹੀ ਦੱਸਿਆ ਜਾ ਰਿਹਾ ਹੈ ਕਿ ਗੋਲਡੀ ਬਰਾੜ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਹੋ ਸਕਦਾ ਕਿ ਜਿਹਨੂੰ ਗੋਲੀਆਂ ਵੱਜੀਆਂ ਨੇ ਉਹ ਗੋਲਡੀ ਬਰਾੜ ਹੋਵੇ। ਹਾਲਾਂਕਿ ਇਸ ਗੱਲ ਦੀ ਨਿਰਧਾਰਤ ਪੁਸ਼ਟੀ ਜਿਹੜੀ ਹੈ ਉਹ ਨਹੀਂ ਕੀਤੀ ਗਈ। ਹਾਲਾਂਕਿ ਇਸ ਗੱਲ ਦੇ ਉੱਤੇ ਕੋਈ ਪੁਖਤਾ ਪ੍ਰਮਾਣ ਸਾਹਮਣੇ ਅਜੇ ਤੱਕ ਨਹੀਂ ਆ ਸਕੇ ਕਿ ਜਿਹਦੇ ਗੋਲੀ ਲੱਗੀ ਆ ਗੋਲਡੀ ਬਰਾੜ ਹੀ ਹੈ ਜਾਂ ਨਹੀਂ। ਸਿੱਧੂ ਮੂਸੇਵਾਲਾ ਕਤਲਕਾਂਡ ਦੇ ਵਿੱਚ ਗੋਲਡੀ ਬਰਾੜ ਗੈਂਗ ਨੇ, ਲਾਰੈਂਸ ਬਿਸ਼ਨੋਈ ਗੈਂਗ ਨੇ ਜ਼ਿੰਮੇਵਾਰੀ ਚੱਕੀ ਸੀ ਮੂਸੇਵਾਲਾ ਕਤਲਕਾਂਡ ਦੀ, ਔਰ ਗੋਲਡੀ ਬਰਾੜ ਨੂੰ ਮੁੱਖ ਸਾਜ਼ਿਸ਼ ਘਾੜਿਆਂ ਦੇ ਵਜੋਂ ਅਜੇ ਤੱਕ ਦੱਸਿਆ ਜਾਂਦਾ ਰਿਹਾ। ਔਰ ਉਸੇ ਗੋਲਡੀ ਬਰਾੜ ਨੇ ਇੱਕ ਇੰਟਰਵਿਊ ਵੀ ਜਾਰੀ ਕੀਤੀ ਸੀ। ਹਾਲਾਂਕਿ ਉਸ ਦੇ ਵਿੱਚ ਵੀ ਗੋਲਡੀ ਬਰਾੜ ਸੀ ਜਾਂ ਨਹੀਂ, ਉਹ ਵੀ ਨਹੀਂ ਕਿਹਾ ਜਾ ਸਕਦਾ। ਖੈਰ, ਲਗਾਤਾਰ ਚਰਚਾਵਾਂ ਜਿਹੜੀਆਂ ਚੱਲਦੀਆਂ ਰਹੀਆਂ ਗੋਲਡੀ ਬਰਾੜ ਦੀਆਂ, ਕਦੇ ਉਸ ਬਾਬਤ ਲਗਾਤਾਰ ਨੋਟਿਸਸ ਜਾਰੀ ਹੁੰਦੇ ਰਹੇ, ਕਦੀ ਉਸ ਨੂੰ ਫੜ ਲਿਆ, ਇਹ ਖਬਰਾਂ ਸਾਹਮਣੇ ਆ ਰਹੀਆਂ ਹੁੰਦੀਆਂ ਨੇ, ਪਰ ਤਾਂ ਵੀ ਗੋਲਡੀ ਬਰਾੜ ਵਿਦੇਸ਼ ਦੇ ਵਿੱਚ ਆਰਾਮ ਨਾਲ ਰਹਿ ਰਿਹਾ ਹੁੰਦਾ। ਜੇ ਹੁਣ ਖਬਰ ਸਾਹਮਣੇ ਆਈ ਹੈ ਗੋਲਡੀ ਬਰਾੜ ਦੀ ਮੌਤ ਦੀ, ਇਸ ਬਾਰੇ ਵੀ ਅਜੇ ਤੱਕ ਨਿਰਧਾਰਿਤ ਟਿੱਪਣੀ ਕੋਈ ਨਹੀਂ ਕੀਤੀ ਜਾ ਸਕਦੀ। ਅਸਲ ਦੇ ਵਿੱਚ ਹੋਇਆ ਕੀ ਹੈ? ਕੈਲੀਫੋਰਨੀਆ ਫ੍ਰਿਜ਼ਨੋ ਤੋਂ ਖਬਰ ਸਾਹਮਣੇ ਆਈ ਹੈ। ਕੇਂਦਰੀ ਫ੍ਰਿਜ਼ਨੋ ਦੇ ਵਿੱਚ ਫੋਰਮੈਂਟ ਐਂਡ ਹਾਲਟ ਲਾਗੇ ਇੱਕ ਐਲੀ, ਇੱਕ ਗਲੀ ਦੇ ਵਿੱਚ ਇਹ ਸਾਰਾ ਕੁਝ ਵਾਪਰਿਆ, ਜਿੱਥੇ ਦੋ ਵਿਅਕਤੀ ਖੜੇ ਹੁੰਦੇ ਨੇ ਔਰ ਪੁਲਿਸ ਦੇ ਸੂਤਰਾਂ ਮੁਤਾਬਕ ਦੋ ਵਿਅਕਤੀਆਂ ਦਾ ਕਿਸੇ ਤੀਜੀ ਧਿਰ ਦੇ ਨਾਲ ਸਾਹਮਣਾ ਹੁੰਦਾ ਆ, ਅੱਗਿਓਂ ਕੋਈ ਹੋਰ ਜਣਾ ਆਉਂਦਾ ਆ ਔਰ ਆਪਸੀ ਮਨਮੁਟਾਅ ਨੂੰ ਲੈ ਕੇ, ਆਪਸੀ ਝਗੜੇ ਨੂੰ ਲੈ ਕੇ ਇਹ ਸਾਰਾ ਜਿਹੜਾ ਝਗੜਾ ਆ ਉਹ ਗੋਲੀਬਾਰੀ ਤੇ ਬਦਲ ਜਾਂਦਾ ਆ। ਝਗੜਾ ਹੁੰਦਾ ਹੈ, ਜ਼ਬਾਨੀ ਝਗੜਾ ਹੁੰਦਾ ਆ ਔਰ ਪੁਲਿਸ ਸੂਤਰਾਂ ਮੁਤਾਬਕ ਮੁੜ ਕੇ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ, ਦੋਵਾਂ ਵਿਅਕਤੀਆਂ ਦੇ ਉੱਤੇ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ। ਇੱਕ ਵਿਅਕਤੀ ਜਿਹੜਾ ਫਿਲਹਾਲ ਦੂਸਰੇ ਨਾਲੋਂ ਚੰਗੀ ਹਾਲਤ ਵਿੱਚ ਸੀਗਾ, ਉਸ ਨੂੰ ਇੱਕ ਪ੍ਰਾਈਵੇਟ ਗੱਡੀ ਦੇ ਵਿੱਚ ਹਸਪਤਾਲ ਪਹੁੰਚਾ ਦਿੱਤਾ ਜਾਂਦਾ, ਜਦਕਿ ਦੂਸਰਾ ਵਿਅਕਤੀ ਗੰਭੀਰ ਜ਼ਖਮੀ ਦੱਸਿਆ ਜਾ ਰਿਹਾ ਹੁੰਦਾ ਹੈ। ਤੁਹਾਨੂੰ ਦੱਸ ਦਈਏ ਕਿ ਫ੍ਰਿਜ਼ਨੋ ਦੇ ਵਿੱਚ ਸਾਰਾ ਕੁਝ ਵਾਪਰਿਆ, ਜਿੱਥੇ ਸਾਰੀ ਘਟਨਾ ਵਾਪਰੀ ਹੈ, ਔਰ ਲੈਜ਼ਲੀ ਵਿਲੀਅਮਸ ਜਿਹੜੇ ਪੁਲਿਸ ਲੈਫਟੀਨੈਂਟ ਨੇ ਫ੍ਰਿਜ਼ਨੋ ਦੇ, ਉਹਨਾਂ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਹੈ। ਹਾਲਾਂਕਿ ਇੱਥੇ ਤੱਕ ਅਜੇ ਵੀ ਇਹ ਕਿਤੇ ਵੀ ਨਹੀਂ ਦੱਸਿਆ ਗਿਆ, ਕਿਸੇ ਆਰਟੀਕਲ ਦੇ ਵਿੱਚ ਇਸ ਗੱਲ ਦੀ ਪੁਸ਼ਟੀ ਨਹੀਂ ਹੋਈ ਕਿ ਜਿਨ੍ਹਾਂ ਨੂੰ ਗੋਲੀ ਲੱਗੀ ਹੈ ਉਹ ਅਸਲ ਦੇ ਵਿੱਚ ਕਿਹੜੇ ਓਰੀਜਨ ਦੇ ਨੇ, ਭਾਵੇਂ ਉਹ ਕਿਸੇ ਹੋਰ ਥਾਂ ਦੇ ਵੀ ਹੋਣ ਜਾਂ ਹੋ ਸਕਦੇ ਨੇ, ਪਰ ਇਸ ਬਾਰੇ ਅਜੇ ਤੱਕ ਕੋਈ ਪੁਸ਼ਟੀ ਨਹੀਂ ਹੈ ਕਿ ਉਹ ਇੰਡੀਅਨ ਓਰੀਜਨ ਦੇ ਹੈ ਜਾਂ ਨਹੀਂ। ਇਸ ਵਾਸਤੇ ਇਹਦਾ ਪ੍ਰਮਾਣ ਨਹੀਂ ਦਿੱਤਾ ਜਾ ਸਕਦਾ, ਪਰ ਕਿਆਸ ਰਾਈਆਂ ਦਾ ਮਾਹੌਲ ਗਰਮ ਹੈ। ਕਿਹਾ ਜਾ ਰਿਹਾ ਹੈ ਕਿ ਗੋਲਡੀ ਬਰਾੜ ਦੇ ਗੋਲੀ ਲੱਗੀ ਹੈ ਔਰ ਗੋਲੀ ਲੱਗਣ ਤੋਂ ਬਾਅਦ ਉਸ ਦੀ ਮੌਤ ਹੋ ਗਈ ਹੈ। ਇਹਦੀਆਂ ਚਰਚਾਵਾਂ ਤੇਜ਼ ਹੋ ਗਈਆਂ ਨੇ। ਫ੍ਰਿਜ਼ਨੋ ਦੇ ਵਿੱਚ ਡਬਲ ਸ਼ੂਟਿੰਗ ਹੁੰਦੀ ਹੈ, ਜਿਸ ਦੇ ਵਿੱਚ ਦੋ ਵਿਅਕਤੀਆਂ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ। ਦਰਅਸਲ ਪੁਲਿਸ ਜਿਹੜੀ ਹੈ ਇਸ ਮਾਮਲੇ ਨੂੰ ਲੈ ਕੇ ਕਿਤੇ ਹੋਰ ਕਨੈਕਸ਼ਨ ਜੋੜਦੀ ਵੀ ਨਜ਼ਰ ਆ ਰਹੀ ਹੈ। ਅਪ੍ਰੈਲ ਦੇ ਸ਼ੁਰੂਆਤੀ ਦਿਨਾਂ ਦੇ ਵਿੱਚ ਇੱਕ ਕੇਸ ਸਾਹਮਣੇ ਆਇਆ ਸੀ, ਜਿਸ ਦੇ ਵਿੱਚ ਡੇਵਿਡ ਹੋਲੀਮੈਨ ਨਾਂ ਦਾ ਇੱਕ ਵਿਅਕਤੀ ਜਿਹੜਾ ਆ ਉਹ ਆਪਣੀ ਗੱਡੀ 'ਚ ਬੈਠਾ ਮਾਰ ਦਿੱਤਾ ਜਾਂਦਾ। ਉਸੇ ਗੱਡੀ ਦੇ ਵਿੱਚ ਉਸ ਦੀ ਸਾਥਣ ਅਤੇ ਉਹਦੇ ਦੋ ਬੱਚੇ ਜਿਹੜੇ ਨੇ ਉੱਥੇ ਬੈਠੇ ਹੁੰਦੇ ਨੇ, 5 ਤੇ 8 ਸਾਲ ਦੇ ਉਹਦੇ ਬੱਚੇ ਉੱਥੇ ਬੈਠੇ ਹੁੰਦੇ ਨੇ ਔਰ ਉਹਨਾਂ ਦੇ ਸਾਹਮਣੇ ਹੀ ਡੇਵਿਡ ਹੋਲੀਮੈਨ ਨੂੰ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ। ਹਾਲਾਂਕਿ ਇਸ ਕੇਸ ਨੂੰ ਉਸ ਕੇਸ ਦੇ ਨਾਲ ਜੋੜ ਕੇ ਫ੍ਰਿਜ਼ਨੋ ਪੁਲਿਸ ਦੇਖਦੀ ਪਈ ਹੈ, ਪਰ ਅਜੇ ਤੱਕ ਇਸ ਕੇਸ ਦਾ ਉਸ ਕੇਸ ਨਾਲ ਕੋਈ ਲਿੰਕ ਵੀ ਪ੍ਰਮਾਣਿਤ ਨਹੀਂ ਹੋ ਸਕਿਆ। ਦੂਜੀ ਗੱਲ ਪੰਜਾਬ ਦੀ ਕਰੀਏ, ਸਿੱਧੂ ਮੂਸੇਵਾਲਾ ਕਤਲकांਡ ਦੀ ਕਰੀਏ ਜਾਂ ਭਾਰਤ ਦੀ ਕਰੀਏ, ਇੱਥੇ ਕਿਆਸਰਾਈਆਂ ਇਹ ਸ਼ੁਰੂ ਹੋ ਗਈਆਂ ਨੇ ਕਿ ਫ੍ਰਿਜ਼ਨੋ ਦੇ ਵਿੱਚ ਜਿਹੜੇ ਦੋ ਵਿਅਕਤੀ ਜਿਨ੍ਹਾਂ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ, ਉਹਨਾਂ ਦੇ ਵਿੱਚ ਇੱਕ ਗੋਲਡੀ ਬਰਾੜ ਵੀ ਸ਼ਾਮਿਲ ਸੀ। ਗੋਲਡੀ ਬਰਾੜ ਲਗਾਤਾਰ ਮੂਸੇਵਾਲਾ ਕਤਲकांਡ ਦੇ ਵਿੱਚ ਸ਼ੁਮਾਰ ਰਿਹਾ, ਉਸ ਦਾ ਨਾਮ ਰਿਹਾ, ਮੁੱਖ ਸਾਜ਼ਿਸ਼ ਘਾੜਿਆਂ ਦੇ ਵਿੱਚ ਉਸ ਦਾ ਨਾਮ ਰਿਹਾ ਔਰ ਖਾਸ ਕਰਕੇ ਲਾਰੈਂਸ ਬਿਸ਼ਨੋਈ ਦਾ ਖਾਸ ਐਲਾਈ, ਲਾਰੈਂਸ ਬਿਸ਼ਨੋਈ ਦਾ ਖਾਸ ਮਿੱਤਰ ਗੋਲਡੀ ਬਰਾੜ ਦੱਸਿਆ ਜਾਂਦਾ ਰਿਹਾ। ਲਾਰੈਂਸ ਬਿਸ਼ਨੋਈ ਉਹੀ ਜਿਸ ਨੇ ਜ਼ਿੰਮੇਵਾਰੀ ਚੱਕੀ ਸੀ ਮੂਸੇਵਾਲਾ ਕਤਲकांਡ ਦੀ ਔਰ ਗੋਲਡੀ ਬਰਾੜ ਦਾ ਉਸ ਦੇ ਵਿੱਚ ਨਾਮ ਜਿਹੜਾ ਸੀਗਾ, ਉਧਰੋਂ ਵੀ ਜ਼ਿੰਮੇਵਾਰੀ ਜਿਹੜੀ ਆ ਉਹ ਚੱਕੀ ਜਾਂਦੀ ਹੈ। ਗੋਲਡੀ ਬਰਾੜ ਮੁੱਖ ਸਾਜ਼ਿਸ਼ ਘਾੜਿਆਂ ਦੇ ਵਿੱਚ ਆਉਂਦਾ ਹੈ ਔਰ ਰੈੱਡ ਕਾਰਨਰ ਨੋਟਿਸ ਵੀ ਗੋਲਡੀ ਬਰਾੜ ਦੇ ਖਿਲਾਫ ਜਿਹੜਾ ਜਾਰੀ ਹੋਣ ਦੀ ਗੱਲ ਸਾਹਮਣੇ ਆਉਂਦੀ ਹੈ। ਪੰਜਾਬ ਸਰਕਾਰ ਤਾਂ ਇੱਥੋਂ ਤੱਕ ਦਾਅਵਾ ਕਰਦੀ ਹੈ ਕਿ ਗੋਲਡੀ ਬਰਾੜ ਨੂੰ ਫੜ ਲਿਆ ਗਿਆ। ਹਾਲਾਂਕਿ ਉਹ ਗੱਲਾਂ ਜਿਹੜੀਆਂ ਨੇ ਉਹ ਹਵਾ ਦੇ ਵਿੱਚ ਰਹਿ ਜਾਂਦੀਆਂ ਨੇ, ਪਰ ਹੁਣ ਗੋਲਡੀ ਬਰਾੜ ਦੀ ਮੌਤ ਦੀ ਖਬਰ ਸਾਹਮਣੇ ਆਈ ਹੈ, ਜਿਸ ਤੋਂ ਬਾਅਦ ਹੁਣ ਅਚਾਨਕ ਬਵਾਲ ਮਚ ਗਿਆ। ਪ੍ਰਮਾਣਿਤ ਟਿੱਪਣੀ ਕੋਈ ਨਹੀਂ ਹੈ, ਪਰ ਜ਼ਰੂਰ ਫ੍ਰਿਜ਼ਨੋ ਲੈਫਟੀਨੈਂਟ ਨੇ ਇਹ ਦਾਅਵਾ ਕੀਤਾ ਹੈ ਕਿ ਗੋਲੀਆਂ ਚੱਲੀਆਂ ਨੇ ਤੇ ਦੋ ਲੋਕਾਂ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਨੇ। ਹੁਣ ਇਹ ਦੋ ਲੋਕਾਂ ਦੇ ਵਿੱਚ ਗੋਲਡੀ ਬਰਾੜ ਸੀ ਜਾਂ ਨਹੀਂ, ਇਹ ਵਕਤ ਦੱਸੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਉਦੋਂ ਤੱਕ ਲਈ ਬਣੇ ਰਹੋ one india punjabi ਤੇ।
Subscribe to One India channel and never miss an update.